ਲਓ ਜੀ, ਜਿਨ੍ਹਾਂ ਨੇ ਅੱਜ ਤੱਕ ਕਿਸੇ ਦੇ ਵਿੱਚ ਭੂਤ ਨੂੰ ਪ੍ਰਵੇਸ਼ ਹੁੰਦਿਆਂ ਜਾਂ ਚੁੜੇਲ ਨੂੰ ਜਾਂ ਫਿਰ ਕਿਸੇ ਸ਼ੈਤਾਨ ਨੂੰ ਨਹੀਂ ਦੇਖਿਆ, ਤਾਂ ਆਓ ਫਿਰ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ ਇੱਕ ਲਾਈਵ ਵੀਡੀਓ। ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ ਕਿ ਇੱਕ ਮਹਿਲਾ ਜਿਸ ਨੇ ਕਾਲੇ ਰੰਗ ਦੇ ਕੱਪੜੇ ਪਾਏ ਹੋਏ ਨੇ ਤੇ ਉਸ ਦੇ ਸਾਹਮਣੇ ਰੁਦਰ ਗੁਰੂ, ਜਿਹੜਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਅ, ਜਿਹੜਾ ਕਿ ਚੱਲ ਰਿਹਾ ਤੇ ਦਾਅਵਾ ਕਰਦਾ ਕਿ ਉਹ ਹੁਣ ਤੱਕ ਬਹੁਤ ਭੂਤ ਪ੍ਰੇਤਾਂ ਨੂੰ ਲੋਕਾਂ ਦੇ ਵਿੱਚੋਂ ਕੱਢ ਚੁੱਕਿਆ, ਤਾਂ ਇਸ ਦੇ ਵਿੱਚ ਵੀ ਉਹ ਭੂਤ ਨੂੰ ਜਿਹੜਾ ਕਿ ਕੱਢਦਾ ਨਜ਼ਰ ਆ ਰਿਹਾ। ਸਿੱਧਾ ਭੂਤ ਦੇ ਨਾਲ ਗੱਲਾਂ ਬਾਤਾਂ ਜਿਹੜੀਆਂ ਕਿ ਇਸ ਅ, ਰੁਦਰਨਾਥ ਦੇ ਗੁਰੂ ਦੀਆਂ ਹੁੰਦੀਆਂ ਨਜ਼ਰ ਆ ਰਹੀਆਂ ਨੇ। ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਮਹਿਲਾ ਜਿਹੜੀ ਕਿ ਇਹ ਦੱਸ ਰਹੀ ਹੈ ਕਿ ਉਸ ਦੇ ਵਿੱਚ ਕੋਈ ਭੂਤ ਹੈ ਜੋ ਕਿ ਉਹਦੇ ਸਰੀਰ ਨੂੰ ਨਿਚੋੜਦਾ ਨਜ਼ਰ ਆ ਰਿਹਾ, ਤਾਂ ਆਪਣੇ ਆਪ ਨੂੰ ਇਹ ਹੱਥ ਵੀ ਮਾਰਦੀ ਜਿਹੜੀ ਕਿ ਅ, ਨਜ਼ਰ ਆ ਰਹੀ ਹੈ, ਦਿਖਾ ਰਹੀ ਹੈ ਕਿ ਉਸਦੇ ਵਿੱਚ ਭੂਤ ਜਿਹੜਾ ਵੜਿਆ ਹੋਇਆ ਉਸ ਨੂੰ ਕਿੰਨਾ ਜਿਹੜਾ ਤੰਗ ਪਰੇਸ਼ਾਨ ਕਰਦਾ। ਜੇਕਰ ਤੁਸੀਂ ਅੱਜ ਤੱਕ ਕਿਸੇ ਦੇ ਵਿੱਚ ਭੂਤ ਵੜਿਆ, ਚੁੜੇਲ ਵੜੀ ਨਹੀਂ ਦੇਖੀ, ਤਾਂ ਫਿਰ ਆਹ ਵੀਡੀਓ ਦੇਖ ਲਓ, ਤੁਹਾਨੂੰ ਪਤਾ ਲੱਗ ਜਾਵੇਗਾ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਭੂਤ, ਚੁੜੇਲਾਂ, ਸ਼ੈਤਾਨ ਅਜਿਹੀਆਂ ਚੀਜ਼ਾਂ ਜਿਹੜੀਆਂ ਕਿ ਪ੍ਰਵੇਸ਼ ਕਰਦੀਆਂ ਨੇ ਤੇ ਉਸ ਤੋਂ ਬਾਅਦ ਇਨਸਾਨ ਕਿਵੇਂ ਦੀਆਂ ਹਰਕਤਾਂ ਕਰਦਾ। ਇਹ ਚੀਜ਼ ਜਿਹੜੀ ਕਿ ਪਖੰਡਵਾਦ ਆ, ਪਖੰਡਵਾਦ ਜਿਹੜਾ ਕਿ ਫੈਲਾਇਆ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਵੱਡੇ ਪੱਧਰ ਤੇ ਜਿਹੜਾ ਕਿ ਅੰਧ ਵਿਸ਼ਵਾਸ ਉਹ ਫੈਲਦਾ ਨਜ਼ਰ ਆ ਰਿਹਾ ਹੈ। ਤਾਂ ਆਓ ਵੀਡੀਓ ਤੇ ਨਜ਼ਰ ਮਾਰ ਲਿਆ ਤੇ ਫਿਰ ਅੱਗੇ ਕਰਦੇ ਹਾਂ ਗੱਲਬਾਤ। ਖੈਰ, ਤੁਸੀਂ ਵੀ ਵੀਡੀਓ ਦੇਖ ਹੀ ਲਈ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਔਰਤ ਹੈ ਫੂਕਾਂ ਜਿਹਾ ਮਾਰਦੀ ਵੀ ਅ, ਜਿਹੜੀ ਕਿ ਸੁਣਾਈ ਦਿੱਤੀ ਹੈ। ਤਾਂ ਫਿਰ ਦੂਜੇ ਪਾਸੇ ਜਿਹੜਾ ਰੁਦਰ ਗੁਰੂ ਆ, ਉਸਦੇ ਵੱਲੋਂ ਵੀ ਭੂਤ ਨਾਲ ਅ, ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਹੁਣ ਤੈਨੂੰ ਮੈਂ ਸਜ਼ਾ ਦੇ ਰਿਹਾ, ਤੈਨੂੰ ਤਕਲੀਫ ਹੋ ਰਹੀ ਹੈ। ਸੋ ਤੁਸੀਂ ਇਹਨਾਂ ਚੀਜ਼ਾਂ 'ਚ ਕਿੰਨਾ ਕੁ ਵਿਸ਼ਵਾਸ ਕਰਦੇ ਹੋ ਭੂਤ ਪ੍ਰੇਤਾਂ ਦੇ ਵਿੱਚ, ਜਦੋਂ ਕੋਈ ਅਜਿਹਾ ਪਖੰਡਵਾਦ ਜਿਹੜਾ ਕਿ ਵੱਡੇ ਪੱਧਰ ਤੇ ਫੈਲਦਾ ਨਜ਼ਰ ਆ ਰਿਹਾ? ਪਤਾ ਨਹੀਂ ਲੋਕ ਕਿਉਂ ਨਹੀਂ ਇਹਨਾਂ ਚੀਜ਼ਾਂ ਨੂੰ ਸਮਝਦੇ, ਕਿਉਂਕਿ ਅੰਧ ਵਿਸ਼ਵਾਸ ਦੇ ਵਿੱਚ ਫਸੀ ਹੋਈ ਦੁਨੀਆ ਕਈ ਵਾਰ ਆਪਣੀ ਜਾਨ ਦਾ ਨੁਕਸਾਨ ਕਰ ਲੈਂਦੀ ਹੈ। ਕਿਉਂਕਿ ਤੁਸੀਂ ਜਿਹੜਾ ਪਾਦਰੀ ਦਾ ਮਾਮਲਾ ਸੁਣ ਕੇ ਹਟੇ ਹੋ, ਉਹ ਵੀ ਸ਼ੈਤਾਨ ਹੀ ਕੱਢ ਰਿਹਾ ਸੀ ਕਿਸੇ ਵਿਅਕਤੀ ਦੇ ਵਿੱਚੋਂ, ਤਾਂ ਉਹ ਆਪਣੀ ਜਾਨ ਤੋਂ ਹੱਥ ਧੋ ਬੈਠਿਆ ਤੇ ਪਿੱਛੇ ਆਪਣੇ ਬੱਚੇ, ਆਪਣੇ ਮਾਪੇ ਨੂੰ, ਆਪਣੀ ਪਤਨੀ ਨੂੰ ਰੋਲ ਕੇ ਚਲਾ ਗਿਆ। ਸੋ ਪਖੰਡਵਾਦ ਤੋਂ ਜਿੰਨਾ ਬਚਿਆ ਜਾਂਦਾ ਓਨਾ ਬਚੋ, ਤੁਹਾਡੇ ਲਈ ਚੰਗਾ ਹੋਵੇਗਾ। Bureau report, Chankata news.